ਦੀਦੀ।
ਹਾਂਜੀ ਰੁਪਿੰਦਰ।
ਕੀ ਕਰਨ ਦੇ ਆ?
ਕੁਛ ਨਹੀਂ, ਆ ਨਾ ਮਸ਼ੀਨ ਦਾ ਸਮਾਨ ਥੋੜਾ ਜਿਹਾ ਪਿਆ ਸੀ।
ਅੱਛਾ।
ਮੈਂ ਕਿਹਾ ਚੱਲ ਚੁੱਕ ਹੀ ਦਵਾਂ, ਤੇ ਸਫਾਈ ਨਹੀਂ ਸੀ ਹੋਣ ਡਈ, ਕਿੰਨੇ ਦਿਨ ਹੋ ਗਏ ਆ।
ਕੱਲ ਤੁਸੀਂ ਗਏ ਸੀ ਉਧਰ ਤੇ ਕੀ ਬਣਿਆ ਫਿਰ?
ਬਣਨਾ ਕੀ ਹੈ ਰੁਪਿੰਦਰ, ਬਹਿ ਮੈਂ ਤੈਨੂੰ ਸਾਰੀ ਗੱਲ ਦੱਸਾਂ। ਬਣਨਾ ਕੀ ਹੈ ਰੁਪਿੰਦਰ, ਅਸੀਂ ਨਾ ਅਸਲ 'ਚ ਉੱਥੇ ਗਏ ਨਹੀਂ ਹੈਗੇ।
ਕਿਉਂ ਗਏ ਕਿਉਂ ਨਹੀਂ ਤੁਸੀਂ? ਜੇ ਉਹ ਮੰਮੀ ਨੂੰ ਪਤਾ ਲੱਗਾ ਤੇ ਉਹ ਕੀ ਸੋਚਣਗੇ?
ਰੁਪਿੰਦਰ, ਮੰਮੀ ਨੂੰ ਕੀ ਪਤਾ ਲੱਗਣਾ ਹੈ? ਅਸੀਂ ਭਾਜੀ ਨਾਲ ਸਲਾਹ ਕਰਕੇ ਹੀ ਗਏ ਸੀ, ਉਹਨਾਂ ਨੂੰ ਅਸੀਂ ਦੱਸਿਆ ਸੀ ਤੇ ਤੁਸੀਂ ਨਾ ਦੋਵੇਂ ਜੀ ਆਪਸ 'ਚ ਨਾ ਨਾਰਾਜ਼ ਹੋਇਓ ਵੀ ਭਾਜੀ ਨੇ ਤੁਹਾਡੇ ਨਾਲ ਨਹੀਂ ਗੱਲ ਕੀਤੀ। ਅਸੀਂ ਕਿਹਾ ਸੀ ਭਾਜੀ ਨੂੰ ਵੀ ਸਾਡਾ ਮਨ ਨਹੀਂ ਮੰਨਦਾ ਹੈਗਾ, ਤੇ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਜੀ ਕਰਦਾ ਆ ਨਾ ਤੁਸੀਂ ਉਦਾਂ ਹੀ ਕਰੋ, ਜੇ ਤੁਹਾਡਾ ਨਹੀਂ ਮਨ ਤੇ ਤੁਸੀਂ ਨਾ ਜਾਓ, ਪਰ ਘਰੋਂ ਜ਼ਰੂਰ ਚੱਲ ਜਾਓ, ਮੰਮੀ ਨੂੰ ਇਹ ਹੋ ਜੇ ਵੀ ਤੁਸੀਂ ਗਏ ਜੀ। ਤੇ ਹੁਣ ਨਾ ਜੇ ਮੰਮੀ ਨੇ ਮੈਨੂੰ ਪੁੱਛਿਆ ਤੇ ਮੈਂ ਇਹੋ ਕਹਿਣਾ ਵਾ ਵੀ ਅਸੀਂ ਗਏ ਆ, ਤੇ ਜੇ ਕਿਤੇ ਉਹਨਾਂ ਨਾਲ ਜਾਣ ਦੀ ਜਿੱਦ ਜੁੱਦ ਕੀਤੀ ਤੇ ਫਿਰ ਮੈਂ ਸਿੱਧਾ ਜਵਾਬ ਦੇ ਦੇਣਾ ਵੀ ਸਾਡੇ ਕੋਲ ਨਹੀਂ ਜਾਇਆ ਜਾਂਦਾ।
ਦੀਦੀ, ਤੁਹਾਨੂੰ ਨਾ ਜ਼ਰੂਰ ਜਾਣਾ ਚਾਹੀਦਾ ਸੀ। ਤੁਸੀਂ ਇਦਾਂ ਕਿਉਂ ਕੀਤਾ ਵਾ? ਘਰੋਂ ਹੁਣ ਤੁਸੀਂ ਚਲ ਗਏ ਆ, ਕਹਿ ਤਾ ਵੀ ਆਪਾਂ ਉੱਥੇ ਹੀ ਚੱਲੇ ਆ, ਤੇ ਬਾਈ ਚਾਂਸ ਮੰਮੀ ਐਤਕਾਂ ਤੇ ਨਹੀਂ ਨਾਲ ਗਏ ਹੈਗੇ, ਪਰ ਜੇ ਅਗਲੀ ਵਾਰ ਮੰਮੀ ਨੇ ਜਿੱਦ ਕੀਤੀ ਵੀ ਮੈਂ ਨਾਲ ਜਾਣਾ ਆ, ਤੇ ਫਿਰ ਤੁਸੀਂ ਕੀ ਜਵਾਬ ਦਓਗੇ, ਮੈਨੂੰ ਇਹ ਦੱਸੋ। ਤੇ ਨਾਲੇ ਮਸਾਂ ਤੇ ਘਰ ਦੇ ਵਿੱਚੋਂ ਕਲੇਸ਼ ਮੁੱਕਣ ਲੱਗਾ ਸੀ, ਤੇ ਮੈਨੂੰ ਤਾਂ ਜਾਪਦਾ ਵਾ ਫੇਰ ਉਹੀ ਕੰਮ ਸ਼ੁਰੂ ਹੋ ਜਾਣਾ ਵਾ।
ਵੇਖ ਰੁਪਿੰਦਰ, ਮੰਮੀ ਨੂੰ ਮੈਂ ਨਹੀਂ ਸਮਝਾ ਸਕਦੀ, ਤੇ ਜੇ ਉਹ ਉਹਨਾਂ ਨੇ ਹੁਣ ਮੈਨੂੰ ਕਿਹਾ ਨਾ ਤੇ ਮੈਂ ਸਿੱਧਾ ਹੀ ਜਵਾਬ ਦੇਣਾ ਆ, ਮੇਰੇ ਕੋਲੋਂ ਨਹੀਂ ਜਾਇਆ ਜਾਂਦਾ। ਫਿਰ ਭਾਵੇਂ ਘਰ ਦੇ ਵਿੱਚ ਕਲੇਸ਼ ਰਵੇ ਜਾਂ ਜੋ ਮਰਜ਼ੀ ਹੋਵੇ, ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਰੁਪਿੰਦਰ, ਤੂੰ ਤੇ ਮੇਰੀ ਇਹ ਗੱਲ ਨਾਲ ਸਹਿਮਤ ਆ ਨਾ? ਮੇਰੇ ਕੋਲ ਕਿਹੜਾ ਕੋਈ ਬੱਚਾ ਨਹੀਂ ਹੈਗਾ, ਰੱਬ ਨੇ ਸਾਰਾ ਕੁਝ ਹੀ ਤੇ ਦਿੱਤਾ ਵਾ।
ਦੀਦੀ, ਗੱਲ ਪਤਾ ਨਾ ਕੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਚਾਹੇ ਤੇਰੀ ਧੀ ਆ ਚਾਹੇ ਕਿੱਦਾਂ ਵਾ, ਉਹ ਵੀ ਸਾਡੀ ਪੁੱਤਾਂ ਵਾਂਗੂ ਆ, ਠੀਕ ਵਾ ਨਾ? ਪਰ ਇਹ ਆ ਵੀ ਦੁਨੀਆਦਾਰੀ ਨਾਲ ਚੱਲਣਾ ਪੈਂਦਾ ਆ। ਜੇ ਆਖੀਏ ਨਾ ਮੰਮੀ, ਤੇ ਮੰਮੀ ਆਪਣੀ ਜਗ੍ਹਾ ਠੀਕ ਵਾ ਬਿਲਕੁਲ। ਨਾਲੇ ਇੱਕ ਥੋੜੇ ਹੈ ਪੁਰਾਣੇ ਜ਼ਮਾਨੇ ਦੇ, ਉਹਨਾਂ ਦੀ ਥੋੜੀ ਪਹਿਲੀ ਸੋਚ ਵਾ, ਤੇ ਉਸ ਹਿਸਾਬ ਨਾਲ ਜਿੱਦਾਂ ਵੀ ਉਹ ਕਹਿੰਦੇ ਆ ਨਾ, ਠੀਕ ਹੀ ਕਹਿੰਦੇ ਆ। ਤੇ ਗਾੜੀ ਬਾਊ ਤੁਸੀਂ ਆਪਣੀ ਮਰਜ਼ੀ ਵੇਖ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਆ। ਸਾਡਾ ਤੇ ਫਰਜ਼ ਹੁਣ ਇਹੀ ਕਹਿਣ ਦਾ ਸੀ, ਹੁਣ ਜਾਣਾ ਤੇ ਤੁਸੀਂ ਆ, ਜਾ ਕੇ ਗੱਲਬਾਤ ਵੀ ਤੁਸੀਂ ਉੱਥੇ ਆਪ ਕਰਨੀ ਆ।
ਜਾਣ ਨੂੰ ਕੀ ਸੀ ਰੁਪਿੰਦਰ, ਭਾਵੇਂ ਚਲੇ ਜਾਂਦੇ, ਪਰ ਫਿਰ ਵੀ ਜੇ ਸਾਡੇ ਕਰਮਾਂ 'ਚ ਨਾ ਹੋਇਆ ਤੇ ਫਿਰ ਕੀ ਕਰਾਂਗੇ? ਉਹ ਤੇ ਬਾਅਦ 'ਚ ਜ਼ਿਆਦਾ ਦੁੱਖ ਲੱਗਣਾ ਆ ਨਾ। ਪਤਾ ਨਹੀਂ ਤੁਸੀਂ ਸਾਰੇ ਮੇਰੀ ਗੱਲ ਨੂੰ ਕਿਉਂ ਨਹੀਂ ਸਮਝਦੇ। ਮੈਨੂੰ ਨਹੀਂ ਦੁੱਖ ਹੈਗਾ, ਪਰ ਫਿਰ ਵੀ ਮੈਂ ਆਪਣਾ ਟਾਈਮ ਕੱਢਣ ਡਈ ਆ। ਮੈਨੂੰ ਚੰਗਾ ਥੋੜੀ ਲੱਗਦਾ ਵਾ ਘਰ ਦੇ ਵਿੱਚ ਕਲੇਸ਼ ਰਵੇ। ਫਿਰ ਵੀ ਕਹੀਦਾ ਵਾ ਵੀ ਚਲੋ ਕੋਈ ਗੱਲ ਨਹੀਂ, ਜਿੱਦਾਂ ਕਹਿੰਦੇ ਉਦਾਂ ਹੀ ਕਰ ਲੈਂਦੇ ਆ। ਪਰ ਹੁਣ ਕੀ ਕਰੀਏ ਫਿਰ, ਤੁਸੀਂ ਦੱਸੋ।
ਚਲੋ ਉਹ ਤੇ ਮੈਂ ਮੰਨਦੀ ਆ ਦੀਦੀ, ਉਹ ਤੇ ਵਾਹਿਗੁਰੂ ਦੇ ਹੱਥ ਵਾ, ਜੇ ਤੇ ਉਹਨੇ ਜੀ ਦੇਣਾ ਹੋਇਆ ਤੇ ਦੇ ਹੀ ਦੇਣਾ ਵਾ, ਤੇ ਜੇ ਨਹੀਂ ਤੇ ਪਰ ਤਾਂ ਵੀ ਤੇ ਆਪਣੇ ਵੱਲੋਂ ਹੀਲਾ ਵਸੀਲਾ ਕਰਨਾ ਹੀ ਚਾਹੀਦਾ ਨਾ ਥੋੜਾ ਬਹੁਤਾ। ਜੇ ਕਿਤੇ ਜਾਵਾਂਗੇ, ਕੋਈ ਨਾ ਕੋਈ ਫਾਇਦਾ ਹੀ ਹੁੰਦਾ ਵਾ। ਤੁਸੀਂ ਕਿਉਂ ਨਹੀਂ ਸਮਝਣ ਦੇ ਹੈਗੇ? ਤੇ ਵੇਖ ਲਓ, ਹੁਣ ਤੇ ਮੰਮੀ ਨੂੰ ਨਹੀਂਗਾ ਪਤਾ ਲੱਗਣਾ ਹੈਗਾ, ਤੇ ਜੇ ਮੰਮੀ ਕਿਤੇ ਉਦੋਂ ਨਾਲ ਚਲ ਗਏ ਨਾ ਤੁਹਾਡੇ, ਤੇ ਫਿਰ ਪਤਾ ਨਹੀਂ ਕੀ ਬਣਨਾ ਜੀ। ਅੱਗੇ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਕਿੱਦਾਂ ਉਹ ਮੰਜੀ ਤੇ ਪੈ ਗਏ ਸੀ, ਤੇ ਆਪਣੇ ਭਾ ਦੀ ਮੁਸੀਬਤ ਪੈਣੀ ਆ ਦੀਦੀ।
ਰੁਪਿੰਦਰ, ਮੈਨੂੰ ਪਤਾ ਵਾ ਕਲੇਸ਼ ਕਿਹੜੀ ਗੱਲ ਦਾ ਵਾ। ਉਹਨਾਂ ਨੂੰ ਤੇ ਸਿਰਫ ਇਹੋ ਹੀ ਆ ਵੀ ਇਹ ਜਾਂਦੀ ਕਿਉਂ ਨਹੀਂ ਉੱਥੇ। ਮੈਨੂੰ ਪਤਾ ਵਾ ਕਿੰਨੇ ਕੁ ਬਿਮਾਰ ਸੀ ਕਿਤੇ ਉਹ। ਜਦੋਂ ਮੈਂ ਹਾਂ ਕੀਤੀ, ਮੰਮੀ ਕੋਈ ਗੱਲ ਨਹੀਂ, ਅਸੀਂ ਚੱਲ ਜਾਂਦੇ ਆ, ਚੰਗੇ ਭਲੇ ਹੋ ਗਏ। ਨਾ ਤੇ ਬਾਅਦ ਚ ਸਿਰ ਪੀੜ ਹੋਈ ਤੇ ਨਾ ਕੋਈ ਹੋਰ ਹੀ ਦੁੱਖ ਰਿਹਾ। ਚੰਗੇ ਭਲੇ ਤੇ ਹੋ ਗਏ ਸੀ। ਹੋਰ ਦੱਸ ਰੁਪਿੰਦਰ ਕੀ ਕਰਨਾ ਵਾ? ਨਾਲੇ ਨਾ ਤੂੰ ਮੇਰੇ ਤੋਂ ਬਾਅਦ ਆਈ ਆ, ਉਹਨਾਂ ਦਾ ਤੇ ਕੰਮ ਹੀ ਇਹੋ ਆ ਵੀ ਇੱਕ ਦੂਜੇ ਨੂੰ ਗੱਲਾਂ ਕਰੀ ਜਾਣੀਆਂ, ਜਿਹੜੀ ਚੀਜ਼ ਨਹੀਂ ਹੈਗੀ ਉਹਨੂੰ ਕੋਸਦੇ ਰਹਿਣਾ। ਜਿਹੜੀ ਚੀਜ਼ ਕੋਲ ਵਾ ਉਹਦਾ ਸ਼ੁਕਰ ਨਹੀਂ ਉਹਨਾਂ ਨੇ ਕਦੀ ਵੀ ਕੀਤਾ ਤੇ ਨਾ ਹੀ ਉਹ ਕਰ ਸਕਦੇ ਆ, ਤੇ ਅਸੀਂ ਵੀ ਉਹਨਾਂ ਨੂੰ ਸਮਝਾ ਨਹੀਂ ਸਕਦੇ। ਜੇ ਉਹ ਬਾਰ-ਬਾਰ ਕਹਿਣਗੇ ਨਾ ਤੇ ਫਿਰ ਮੈਂ ਤੇ ਸਿੱਧਾ ਜਵਾਬ ਹੀ ਦੇ ਸਕਦੀ ਆ। ਫਿਰ ਭਾਵੇਂ ਬਿਮਾਰ ਰਹਿਣ ਜਾਂ ਠੀਕ ਰਹਿਣ, ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਚੱਲ ਵੇਖ ਲਓ ਦੀਦੀ, ਤੁਹਾਡੀ ਮਰਜ਼ੀ ਆ। ਤੁਸੀਂ ਜਿੱਦਾਂ ਖੁਸ਼ ਹੋ ਨਾ, ਤੁਸੀਂ ਬਸ ਖੁਸ਼ ਰਹੋ, ਹੋਰ ਕੁਛ ਨਹੀਂ ਚਾਹੀਦਾ। ਤੇ ਬਾਕੀ ਮੰਮੀ ਦੀ ਗੱਲ ਰਹੀ, ਨਾ ਹੋਊਗਾ ਤੇ ਕੋਈ ਨਹੀਂ, ਸਮਝਾ ਕੇ ਵੇਖ ਲਾਂਗੇ ਇੱਕ ਵਾਰ। ਜੇ ਤੇ ਸਮਝ ਜਾਣਗੇ ਤੇ ਚੰਗੀ ਗੱਲ ਹੀ ਆ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਆ, ਫੇਰ ਤੇ ਉਹੋ ਹੀ ਹੋਣਾ ਵਾ ਜੋ ਕੁਛ ਅੱਗੇ ਹੁੰਦਾ ਸੀ।
ਉਹ ਕੋਈ ਗੱਲ ਨਹੀਂ ਰੁਪਿੰਦਰ, ਉਹਨਾਂ ਦਾ ਕੰਮ ਹੀ ਇਹੋ ਆ।
ਨਾ।
ਤੂੰ ਨਾ ਬਹੁਤੀ ਫਿਕਰ ਕਰਿਆ ਕਰ, ਮੈਂ ਆਪੇ ਵੇਖ ਲੂੰ ਕਿੱਦਾਂ ਕਰਨਾ।
ਚਲੋ ਠੀਕ ਆ, ਮੈਂ ਤੇ ਇਹੀ ਪੁੱਛਣਾ ਸੀ ਵੀ।
ਮੰਮੀ ਨੇ ਨਾ ਸਾਰੇ ਘਰ ਦੇ ਜੀਆਂ ਨੂੰ ਸੁੱਕਣੇ ਪਾਇਆ ਵਾ। ਗੱਲ ਤੇ ਮੇਰੇ ਨਾਲ ਹੁੰਦੀ ਆ ਤੇ ਰੁਪਿੰਦਰ ਨੂੰ ਕਿਉਂ ਵਿੱਚ ਦੱਸਦੇ ਰਹਿੰਦੇ ਆ? ਉਹਦਾ ਕੀ ਕਸੂਰ ਵਾ ਵਿਚਾਰੀ ਦਾ? ਉਹਨੂੰ ਐਵੇਂ ਗੱਲਾਂ ਕਰਦੇ ਆ ਕਿ ਤੂੰ ਜਾ ਕੇ ਪੁੱਛ ਉਹਨਾਂ ਨੂੰ।
ਕੱਲ੍ਹ ਦੀ ਹੋ ਕੇ ਆਈ ਆ। ਮੈਂ ਤੇ ਸੋਚਣ ਡਈ ਹਾਂ ਵੀ ਆਣ ਕੇ ਤੇ ਆਪੇ ਮੈਨੂੰ ਸਭ ਕੁਝ ਦੱਸ ਦੂਗੀ। ਨਾ ਇਹਨੇ ਕੱਲ ਮੇਰੇ ਨਾਲ ਗੱਲ ਕੀਤੀ ਆ, ਨਾ ਇਹਨੇ ਅੱਜ ਗੱਲ ਕੀਤੀ ਆ। ਦੁਪਹਿਰ ਪੈ ਗਈ ਆ। ਮੈਨੂੰ ਲੱਗਦਾ ਵਾ ਗਏ ਵੀ ਹੋਣਗੇ ਕਿ ਜਾਂ ਮੇਰੇ ਕੋਲ ਬਹਾਨੇ ਮਾਰਨ ਡਏ ਆ। ਆਵਾਜ਼ ਮਾਰ ਕੇ ਪੁੱਛਾਂ, ਪੁੱਛਣਾ ਹੀ ਪੈਣਾ ਮਨਾ ਤੈਨੂੰ। ਇਹ ਤੇ ਨਾ ਮੇਰੇ ਕੋਲ ਜਾਨ ਹੀ ਲੁਕਾਉਂਦੇ ਫਿਰਨ ਡਏ ਆ। ਮੇਰਾ ਇਰਾਦਾ ਵੀ ਆਵਾਜ਼ ਮਾਰ ਹੀ ਲਵਾਂ, ਆਵਾਜ਼ ਮਾਰ ਕੇ ਪੁੱਛਣਾ ਚਾਹੀਦਾ ਵਾ। ਜੋਤ, ਆ ਬਾਹਰ ਆ, ਗੱਲ ਸੁਣ ਮੇਰੀ।
ਮੰਮੀ ਨੂੰ ਹੁਣ ਆਵਾਜ਼ਾਂ ਤਾਂ ਹੀ ਮਾਰਨ ਦੇ ਹੋਣੇ ਆ ਵੀ ਮੈਂ ਇਹਨੂੰ ਪੁੱਛਾਂ ਵੀ ਕੀ ਕਹਿੰਦੇ ਸੀ ਉਹ। ਆਹ ਵਾਰੀ ਤੇ ਮੈਂ ਕਹਿ ਦੇਣਾ ਆ, ਤੇ ਅਗਲੀ ਵਾਰੀ ਜੇ ਇਹਨਾਂ ਕਿਹਾ ਨਾ ਮੈਂ ਨਾਲ ਜਾਣਾ ਆ, ਤੇ ਫਿਰ ਮੈਂ ਜਵਾਬ ਹੀ ਦੇ ਦੇਣਾ ਵਾ। ਰੋਜ਼-ਰੋਜ਼ ਨਹੀਂ ਝੂਠ ਬੋਲੇ ਜਾਂਦੇ ਮੇਰੇ ਕੋਲ।
ਆਈ ਨਹੀਂ ਗਈ ਅਜੇ ਤੱਕ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਤੁਸੀਂ ਕੱਲ ਦੇ ਹੋ ਕੇ ਆਏ ਜੇ, ਮੈਨੂੰ ਕੋਈ ਥੋ ਪਤਾ ਨਹੀਂ ਦੱਸਿਆ। ਤੁਹਾਡਾ ਫਰਜ਼ ਬਣਦਾ ਸੀ ਆਣ ਕੇ ਦੱਸਣ ਦਾ। ਮੈਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ ਕਿ ਹੁਣ ਵੀ ਮੇਰੇ ਨਾਲ ਗੱਲ ਕਰਦੇ ਆ, ਹੁਣ ਵੀ ਗੱਲ ਕਰਦੇ ਆ। ਗਏ ਵੀ ਹੈਗੇ ਸੀ ਕਿ ਫੇਰਾ ਹੀ ਮਾਰ ਕੇ ਆ ਗਏ ਜੇ?
ਉਹ ਨਹੀਂ ਮੰਮੀ ਜੀ, ਅਸੀਂ ਗਏ ਤੇ ਹੈਗੇ ਸੀ, ਪਰ ਤੁਹਾਨੂੰ ਦੱਸਦੇ ਕੀ, ਜਦੋਂ ਉਹਨਾਂ ਸਾਨੂੰ ਕੁਝ ਨਹੀਂ ਦੱਸਿਆ, ਉਹਨਾਂ ਫਿਰ ਕਿਸੇ ਦਿਨ ਆਉਣ ਨੂੰ ਕਿਹਾ ਵਾ, ਕਹਿੰਦੇ ਸੀ ਫੋਨ ਕਰ ਦਾਂਗੇ। ਸਾਨੂੰ ਕੋਈ ਗੱਲ ਪਤਾ ਲੱਗਦੀ ਤੇ ਫਿਰ ਹੀ ਤੁਹਾਨੂੰ ਦੱਸਦੇ।
ਨਹੀਂ, ਮੇਰੇ ਨਾਲ ਕਿਤੇ ਝੂਠ ਤੇ ਨਹੀਂ ਬੋਲਣ ਡਈ? ਉਹ ਤਾਂ ਆਪਣਾ ਡੇਰਾ ਛੱਡ ਕੇ ਕਿਤੇ ਜਾਂਦਾ ਹੀ ਨਹੀਂ ਹੁੰਦਾ। ਸੰਗਤ ਉੱਥੇ ਬਥੇਰੀ ਆਉਂਦੀ ਆ, ਤੂੰ ਆਨੀ ਆ ਵੀ ਉੱਥੇ ਹੈ ਹੀ ਨਹੀਂ।
ਨਹੀਂ ਮੰਮੀ ਜੀ, ਪਤਾ ਨਹੀਂ ਕੀ ਗੱਲ ਸੀ, ਪਰ ਉੱਥੇ ਉਹਨਾਂ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਤੁਹਾਨੂੰ ਫੋਨ ਕਰਾਂਗੇ, ਫਿਰ ਆਇਓ। ਐਡਰੈਸ ਤੇ ਫੋਨ ਨੰਬਰ ਉਹਨਾਂ ਲੈ ਲਿਆ ਸੀਗਾ।
ਅੱਛਾ, ਹੁਣ ਉਹ ਕੱਲੇ ਕੱਲੇ ਨੂੰ ਫੋਨ ਕਰਨਗੇ ਵੀ ਆਣ ਕੇ ਤੇ ਹੋ ਜਾਓ। ਝੂਠ ਨਾ ਬੋਲ। ਤੁਸੀਂ ਵੀ ਨੰਬਰ ਲਿਆਏ ਜੇ ਉਹਦਾ ਫਿਰ?
ਨਹੀਂ ਮੰਮੀ ਜੀ, ਉਹਨਾਂ ਕਿਹਾ ਸੀ ਅਸੀਂ ਤੁਹਾਨੂੰ ਆਪੇ ਫੋਨ ਕਰ ਦਾਂਗੇ।
ਜਿੱਦਣ ਹੁਣ ਜਾਣਾ ਵਾ ਨਾ, ਮੈਨੂੰ ਨਾਲ ਲੈ ਕੇ ਜਾਇਓ।
ਮੰਮੀ ਜੀ, ਉਹ ਕਹਿੰਦੇ ਸੀ ਵੀ ਇਕੱਲਿਆਂ ਨੇ ਆਉਣਾ ਵਾ, ਨਾ ਘਰ ਦਾ ਤੇ ਨਾ ਕੋਈ ਬਾਹਰ ਦਾ ਜੀ ਨਾਲ ਲਿਆਉਣਾ ਵਾ। ਤੁਸੀਂ ਕਿੱਦਾਂ ਚੱਲ ਜਾਓਗੇ ਭਲਾ ਸਾਡੇ ਨਾਲ?
ਕੋਈ ਗੱਲ ਨਹੀਂ, ਮੈਂ ਨਾਲ ਚੱਲ ਜੂੰਗੀ। ਮੈਂ ਗੱਡੀ 'ਚ ਬੈਠੀ ਰਹੂੰਗੀ, ਗਾਂਹ ਨਾ ਜਾਊਂਗੀ।
ਮੰਮੀ ਜੀ, ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਆ ਤੇ ਫਿਰ ਜੇ ਕੋਈ ਗੱਲਬਾਤ ਹੋ ਗਈ ਫਿਰ ਕੀ ਕਰਾਂਗੇ? ਤੁਸੀਂ ਆਪੇ ਇਹ ਪਾਸੇ ਨੂੰ ਤੋਰ ਕੇ ਤੇ ਆਪੇ ਹੁਣ ਵਿੱਚ ਵਿਘਨ ਪਾਉਣ ਡੇ ਜੇ, ਇਹ ਵੀ ਕੋਈ ਚੰਗੀ ਗੱਲ ਨਹੀਂ ਨਾ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਵੀ ਸ਼ਹਿਰ ਜਾਣਾ ਸੀ ਸੌਦਾ ਲੈਣ, ਤਾਂ ਕਰਕੇ ਅਸੀਂ ਸਾਰੇ ਜਾਣੇ ਆ ਗਏ ਆ। ਤੇਰਾ ਮੂੰਹ ਤੇ ਮੈਨੂੰ ਦੱਸਣ ਡਿਆ ਵਾ ਜਿੱਦਾਂ ਮੇਰੇ ਕੋਲ ਨਾ ਝੂਠ ਬੋਲਣ ਡਈ ਆ ਤੇ ਕੁਝ ਲੁਕਾਉਣ ਡਈ ਆ। ਸੱਚੀ ਸੱਚੀ ਦੱਸ ਦੇ ਮੈਨੂੰ ਵੀ ਗਏ ਵੀ ਹੈਗੇ ਸੀ ਕਿ ਨਹੀਂ?
ਉਹ ਮੰਮੀ ਜੀ, ਜੇ ਘਰੋਂ ਘਲਾਤਾ ਸੀ ਨਾ, ਫਿਰ ਸਾਡੇ ਤੇ ਯਕੀਨ ਵੀ ਰੱਖਿਆ ਕਰੋ। ਅਸੀਂ ਗਏ ਹਾਂ ਤੇ ਮੈਂ ਤੁਹਾਨੂੰ ਹੁਣ ਬਾਰ-ਬਾਰ ਨਹੀਂ ਦੱਸਣਾ ਹੈਗਾ ਵੀ ਅਸੀਂ ਗਏ ਕਿ ਨਹੀਂ ਗਏ। ਮੈਂ ਇੱਕੋ ਗੱਲ ਕਹੀ ਵੀ ਅਸੀਂ ਗਏ ਹਾਂ, ਐਵੇਂ ਨਾ ਮੈਨੂੰ ਬਾਰ-ਬਾਰ ਪੁੱਛੀ ਜਾਓ।
ਇਹ ਤਾਂ ਔਖੀ ਬੜੀ ਹੋਣ ਡਈ ਆ, ਪਰ ਇਹਦੇ ਚਿਹਰੇ ਤੋਂ ਮੈਂ ਪੜ੍ਹ ਲਿਆ ਵਾ ਇਹ ਗਈ ਨੀ ਗੀ, ਮੈਨੂੰ ਝੂਠ ਬੋਲਣ ਡਈ ਆ। ਕੋਈ ਗੱਲ ਨਹੀਂ ਜੋਤ, ਤੂੰ ਚਲਾਕ ਬਣ ਡਈ ਆ, ਮੈਂ ਤੇਰੇ ਨਾਲੋਂ ਜ਼ਿਆਦਾ ਚਲਾਕ ਆ, ਪਤਾ ਤੇ ਮੈਂ ਕਰਕੇ ਹੀ ਰਹੂੰਗੀ। ਰੁਪਿੰਦਰ ਨਾਲ ਇਹਨੇ ਗੱਲ ਕੀਤੀ ਹੋਣੀ ਆ। ਮੇਰਾ ਇਰਾਦਾ ਵਾ ਇੱਕ ਵਾਰ ਰੁਪਿੰਦਰ ਨੂੰ ਪੁੱਛਾਂ ਵੀ ਤੈਨੂੰ ਇਹਨੇ ਕੀ ਕਿਹਾ ਵਾ। ਜੇ ਤੇ ਗਏ ਹੋਣਗੇ ਤੇ ਬਿਆਨ ਇੱਕੋ ਰਹਿਣੇ ਆ, ਝੂਠੇ ਬੰਦੇ ਦੇ ਤੇ ਪੈਰ ਝੱਟ ਨਿਕਲ ਜਾਂਦੇ ਆ। ਜਾਨੀ ਆ ਹੁਣ ਰੁਪਿੰਦਰ ਵੱਲ।
ਹਾਂਜੀ ਵਧੀਆ ਮੰਮੀ ਜੀ, ਤੁਸੀਂ ਦੱਸੋ? ਕੁਛ ਨਹੀਂ, ਕਰਨਾ ਕੀ ਆ, ਵਿਹਲੇ ਹੀ ਬਸ ਕੰਮ ਕੁਮ ਕਰਕੇ ਹਟੇ ਸੀ। ਨਿਆਣੇ ਕੁਝ ਵੀ ਨਹੀਂ ਦਏ ਆ ਖੇਡਣ। ਹਾਂਜੀ ਹਾਂਜੀ। ਨਹੀਂ ਨਹੀਂ, ਸਤਾਉਂਦਾ ਤਾਂ ਨਹੀਂ ਆ, ਖੇਡਦਾ ਰਹਿੰਦਾ ਆ ਵਿਚਾਰਾ। ਹਾਂਜੀ, ਹੋਰ ਆਉਣਾ ਨੀ ਤੁਸੀਂ? ਠੀਕ ਠੀਕ ਆ। ਚੱਲ ਮਾਰਿਓ ਫਿਰ ਆ, ਉਦੋਂ ਦੇ ਹੀ ਆਏ, ਬਾਅਦ ਚ ਆਏ ਨਹੀਂ। ਠੀਕ ਠੀਕ ਆ। ਕੋਈ ਨਹੀਂ ਕੋਈ ਨਹੀਂ, ਮੈਂ ਬਾਅਦ ਚ ਕਰ ਲੈਣੀ, ਕਰ ਲਓ ਤੁਸੀਂ ਕੰਮ। ਠੀਕ ਆ।
ਰੁਪਿੰਦਰ, ਫੋਨ ਕਿਹਦਾ ਸੀਗਾ?
ਮੰਮੀ ਜੀ, ਆਉਂਦਿਆ ਸੀ ਮੰਮੀ ਹੁਣਾਂ ਦਾ ਹੀ।
ਠੀਕ ਠਾਕ ਆ?
ਹਾਂਜੀ, ਠੀਕ ਨੇ।
ਅੱਛਾ।
ਹਾਂ।
ਤੇ ਕਹਿਣਾ ਸੀ ਆਣ ਕੇ ਹੋ ਜਾਂਦੇ।
ਕਹਿਣ ਤਾਂ ਦਈ ਸੀ ਤੇ ਵੇਖੋ ਹੁਣ ਕਿੱਦਣ ਆਉਂਦੇ ਆ, ਕਹਿਣ ਤਾਂ ਦਈ ਆ।
ਅੱਛਾ ਅੱਛਾ।
ਹਾਂ।
ਤੇ ਰੁਪਿੰਦਰ, ਮੈਂ ਤੇਰੇ ਵੱਲ ਆਈ ਆ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਮੇਰੇ ਨਾਲ ਝੂਠ ਨਾ ਬੋਲੀ, ਸੱਚੀ ਸੱਚੀ ਮੈਨੂੰ ਸਾਰੀ ਗੱਲ ਦੱਸ ਦੇ। ਨਹੀਂ ਤੇ ਵੇਖ ਲਾ, ਜਦੋਂ ਇੱਕ ਵਾਰ ਬੰਦੇ ਦਾ ਯਕੀਨ ਟੁੱਟ ਜੇ ਨਾ, ਮੁੜ ਕੇ ਯਕੀਨ ਬਣਾਉਣਾ ਬੜਾ ਔਖਾ ਹੋ ਜਾਂਦਾ ਵਾ।
ਦੱਸੋ ਮੰਮੀ ਜੀ, ਗੱਲ ਹੈ ਕੀ ਆ?
ਜੋਤ ਨੇ ਤੇਰੇ ਨਾਲ ਗੱਲ ਕੀਤੀ ਸੀ ਵੀ ਜਿੱਥੇ ਕੱਲ ਮੈਂ ਘਲਾਇਆ ਸੀ ਉੱਥੇ ਗਏ ਸੀ ਉਹ?
ਕਾਹਦੀ? ਮੰਮੀ ਜੀ, ਮੈਨੂੰ ਤੇ ਇਹੋ ਹੀ ਗੱਲ ਕਹੀ ਸੀ ਦੀਦੀ ਨੇ ਵੀ ਆਪਾਂ ਗਏ ਹੈਗੇ ਸੀ ਤੇ ਪਰ ਉਹ ਅੱਗੇ ਟੱਕਰੇ ਨਹੀਂ, ਤੇ ਇਹਨਾਂ ਖਰੇ ਫੋਨ ਵੀ ਇੱਕ ਦੋ ਵਾਰ ਲਾਇਆ ਸੀ ਤੇ ਉਹਨੇ ਖਰੇ ਚੁੱਕਿਆ ਨਹੀਂ ਸੀ, ਤੇ ਖਰੇ ਮੈਨੂੰ ਜਾਪਦਾ ਵਾ ਕੋਈ ਵਾਰ ਹੁੰਦਾ ਵਾ ਤੇ ਉਦਣ ਆਉਂਦੇ ਆ ਉਹ। ਤੇ ਇਹ ਚੱਲ ਵੀ ਕੱਲ ਗਏ ਨਾ, ਤੇ ਕੋਈ ਨਹੀਂ, ਜਿੱਦਣ ਹੁਣ ਜਾਣਗੇ ਫਿਰ ਆਪੇ ਕੋਈ ਨਹੀਂ ਹੋ ਕੇ ਹੀ ਆਉਣਗੇ।
ਰੁਪਿੰਦਰ, ਉਹਨੇ ਤੇ ਝੂਠ ਬੋਲਣਾ ਸੀ, ਮੈਨੂੰ ਲੱਗਦਾ ਤੂੰ ਵੀ ਝੂਠ ਬੋਲਣ ਲੱਗ ਪਈ ਆ। ਉਹ ਤੇ ਕਿਤੇ ਜਾਂਦੇ ਹੀ ਨਹੀਂਗੇ। ਇਹ ਕਹਿਣ ਡਈ ਆ ਵੀ ਮਿਲੇ ਨਹੀਂ, ਕਿਤੇ ਗਏ ਸੀ। ਜਿੱਦਣ ਇਹਨੇ ਜਾਣਾ ਸੀ ਉਦਣ ਹੀ ਉਹਨਾਂ ਨੇ ਕਿਤੇ ਜਾਣਾ ਸੀਗਾ।
ਲੈ ਦੱਸ ਮੰਮੀ, ਹੁਣ ਕੀ ਪਤਾ ਹੁੰਦਾ ਵਾ, ਚਾਹੇ ਤੁਸੀਂ ਪੂਰਾ ਪਤਾ ਕਰਦੇ ਵੀ ਕਿੰਨੇ ਟਾਈਮ ਨਾਲ ਉਹ ਉੱਥੇ ਆਉਂਦੇ ਆ, ਕਿਹੜੇ ਵਾਰ ਆਉਂਦੇ ਆ, ਫੇਰ ਹੀ ਪਤਾ ਹੁੰਦਾ। ਉਹ ਵਿਚਾਰੇ ਚੁੱਪ ਕਰਕੇ ਉਦਾਂ ਚਲ ਗਏ ਆ ਤੇ ਉਹ ਅੱਗੇ ਨਹੀਂ ਮਿਲਿਆ ਹੈਗਾ।
ਨਹੀਂ, ਮੈਨੂੰ ਸਾਰਾ ਪਤਾ ਵਾ। ਜਿਹੜੇ ਸਾਧੂ ਸੰਤ ਹੁੰਦੇ ਉਹ ਕਿਤੇ ਨਹੀਂ ਜਾਂਦੇ, ਉਹਨਾਂ ਦੀਆਂ ਕਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਵਾ ਵੀ ਉਹਨਾਂ ਰਿਸ਼ਤੇਦਾਰਾਂ ਦੇ ਜਾਣਾ ਹੁੰਦਾ ਪ੍ਰੋਗਰਾਮਾਂ ਤੇ।
ਲੈ ਦੱਸ ਮੰਮੀ, ਗੱਲ ਹਾਂ ਨਹੀਂ ਹੈਗੀ, ਕਈ ਵਾਰ ਗਾਂਹ ਪਿਛਾਂਹ ਬੰਦਾ ਜਾਂਦਾ ਹੀ ਆ।
ਨਹੀਂ, ਇਹ ਤਾਂ ਸਰਾਸਰ ਝੂਠ ਵਾ ਵੀ ਉੱਥੇ ਮਿਲੇ ਨਹੀਂਗੇ। ਮੈਂ ਤਾਂ ਹੁਣ ਕਹਿਤਾ ਵਾ ਵੀ ਜਿੱਦਣ ਹੁਣ ਜਾਣਾ ਵਾ ਨਾ, ਮੈਂ ਤੁਹਾਡੇ ਨਾਲ ਜਾਊਂਗੀ। ਫੇਰ ਅੱਗੋਂ ਬਹਾਨਾ ਘੜ ਕੇ ਰੱਖਤਾ, ਇਹ ਮੰਮੀ ਜੀ ਉਹ ਕਹਿੰਦੇ ਇਕੱਲੇ ਆਇਓ। ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ, ਤੇਰੇ ਨਾਲ ਵੀ ਤਾਂ ਮੈਂ ਗਈ ਹਾਂ ਨਾ, ਇਹਨੂੰ ਹੀ ਕਿਹਾ ਵੀ ਇਕੱਲੇ ਆਇਓ। ਮੈਂ ਕਿਹਾ ਕੋਈ ਨਹੀਂ, ਮੈਂ ਗੱਡੀ 'ਚ ਬੈਠੀ ਰਹੂੰਗੀ। ਮੰਮੀ ਜੀ ਉਹਨਾਂ ਨੂੰ ਪਤਾ ਲੱਗ ਗਿਆ ਤੇ ਫੇਰ? ਤੇ ਮੈਂ ਕਿਹਾ ਕੋਈ ਨਹੀਂ, ਮੈਂ ਕਹਿ ਦੂੰਗੀ ਵੀ ਅਸੀਂ ਸੌਦਾ ਲੈਣ ਜਾਣਾ ਵਾ ਇੱਥੋਂ ਹੋ ਕੇ, ਕਿਤੇ ਨਹੀਂ ਪਤਾ ਲੱਗਦਾ। ਇਹਦੇ ਵਿੱਚ ਤੂੰ ਦੱਸ ਫੇਰ ਪੱਕਾ ਝੂਠ ਹੀ ਆ, ਸੱਚ ਤੇ ਨਹੀਂ ਨਾ ਹੈਗਾ।
ਮੰਮੀ ਜੀ, ਮੈਨੂੰ ਤਾਂ ਹੁਣ ਜਿੱਦਾਂ ਉਹਨਾਂ ਨੇ ਕਿਹਾ ਵਾ ਤੇ ਮੈਂ ਤੁਹਾਨੂੰ ਦੱਸ ਦਿੱਤਾ ਵਾ। ਹੁਣ ਮੈਨੂੰ ਨਹੀਂ ਪਤਾ ਵੀ ਇਹ ਉਥੋਂ ਹੋ ਕੇ ਆਏ ਆ ਕਿ ਜਾਂ ਉਹ ਨਹੀਂ ਮਿਲਿਆ ਹੈਗਾ। ਇਹ ਤਾਂ ਹੁਣ ਚਾਹੇ ਉਹਨਾਂ ਨੂੰ ਪਤਾ ਵਾ, ਸਾਨੂੰ ਤਾਂ ਹੁਣ ਕੁਝ ਪਤਾ ਨਹੀਂ ਨਾ। ਹੁਣ ਮੈਂ ਕਿਹੜੀ ਨਾਲ ਗਈ ਸੀ? ਤੁਸੀਂ ਆ ਕੇ ਤੇ ਮੇਰੇ ਦੁਆਲੇ ਹੋ ਜਾਇਆ ਕਰੋ ਮੁੜ ਕੇ।
ਮੇਰੀ ਸੁਣ ਗੱਲ, ਆ ਜਿਹੜੀਆਂ ਚਲਾਕੀਆਂ ਮੇਰੇ ਨਾਲ ਖੇਡਦੇ ਆ ਨਾ, ਇਹ ਚੰਗੀ ਗੱਲ ਨੀ ਗੀ। ਕਾਲਿਆਂ ਤੋਂ ਚਿੱਟੇ ਹੋ ਗਏ ਆ। ਮੈਂ ਸ਼ਦੈਨ ਥੋੜਾ ਵਾਂ, ਬੰਦੇ ਦੀ ਤਾਂ ਤੋਰ ਵੇਖ ਲਈਦੀ ਆ ਵੀ ਕਿੱਧਰ ਨੂੰ ਜਾਂਦਾ ਵਾ ਤੇ ਕੀ ਕਰਦਾ ਫਿਰਦਾ ਵਾ। ਤੁਹਾਡੇ ਇਰਾਦੇ 'ਚ ਇਹ ਆ ਵੀ ਮੰਮੀ ਸ਼ਦੈਣ ਹੀ ਤੁਰੀ ਫਿਰਨ ਡਈ ਆ।
ਤੁਸੀਂ ਨਾ ਐਵੇਂ ਮੰਮੀ ਲੜਾਈ ਨਾ ਪਾ ਕੇ ਬਹਿ ਜਾਇਆ ਕਰੋ। ਨਿੱਕੀ ਜਿਹੀ ਗੱਲ ਹੁੰਦੀ ਆ, ਤੁਸੀਂ ਤਾਂ ਏਡੀ ਲੰਮੀ ਕਰਕੇ ਬਹਿ ਜਾਂਦੇ ਆ ਗੱਲ ਨੂੰ। ਥੋੜਾ ਹੌਸਲਾ ਕਰਿਆ ਕਰੋ। ਤੁਸੀਂ ਤਾਂ ਬਸ ਕਾਹਲੀ ਕਰ ਲੈਂਦੇ ਆ ਵੀ ਜਿਹੜਾ ਕੰਮ ਨਹੀਂ ਆ ਫਟਾਫਟ ਹੋ ਜਾਵੇ।
ਹੁਣ ਕੋਈ ਨਹੀਂ ਆ, ਜਿੱਦਣ ਜਾਣਗੇ ਆਪੇ ਦਵਾਈ ਖਾ ਕੇ ਹੀ ਆਉਣਗੇ।
ਨੀ ਤੇਰੇ ਭਾ ਦੀ ਨਿੱਕੀ ਜੀ ਗੱਲ ਹੋਊਗੀ, ਮੇਰੇ ਭਾ ਦੀ ਤੇ ਨਿੱਕੀ ਨਿੱਕੀ ਹੈਗੀ। ਨਾਲੇ ਲੜਾਈ ਮੈਂ ਨੀ ਗੀ ਪਾਉਂਦੀ, ਤੁਸੀਂ ਬਣਦੀਆਂ ਜੇ ਦੋਵੇਂ ਜਾਣੀਆਂ ਜ਼ਿਆਦੀਆਂ ਚਲਾਕ, ਪਰ ਮੇਰੇ ਨਾਲੋਂ ਤੇਜ਼ ਨਹੀਂ ਤੁਸੀਂ ਹੈਗੀਆਂ। ਸੁਣੀ ਨਾ ਮੇਰੀ ਗੱਲ? ਸ਼ਦੈਣ ਬਣਾਇਆ ਤੁਸੀਂ ਦੋਵਾਂ ਜਾਣੀਆਂ ਨੇ ਰਲ ਮਿਲ ਕੇ ਮੈਨੂੰ।
ਕੋਈ ਹਾਲ ਨਹੀਂ ਹੈਗਾ ਮੰਮੀ ਦਾ। ਹੁਣ ਦੱਸ ਕੀ ਕਰ ਸਕਦੇ ਆ? ਉਹ ਕਹਿੰਦੇ ਆ ਵੀ ਆਪਾਂ ਨਹੀਂ ਜਾਣਾ ਹੈਗਾ, ਆਪਾਂ ਨਹੀਂ ਦਵਾਈ ਖਾਣੀ, ਤੇ ਮੰਮੀ ਨੇ ਵੀ ਨਾ ਇੱਕੋ ਹੀ ਰੱਟ ਰਟੀ ਆ ਵੀ ਇਹਨਾਂ ਨੂੰ ਉੱਥੇ ਘਲਾਉਣਾ ਹੀ ਘਲਾਉਣਾ ਵਾ, ਤੇ ਮੈਨੂੰ ਐਵੇਂ ਵਿੱਚ ਫਸਾਇਆ ਵਾ ਇਹਨਾਂ ਨੇ। ਮੈਂ ਹੁਣ ਦੱਸ ਕੀ ਕਰਾਂ? ਚੱਲ ਇਦਾਂ ਕਰਦੀ ਆ, ਇਹ ਮੈਨੂੰ ਲੱਗਦਾ ਹਵੇਲੀ ਗਏ ਆ ਤੇ ਇਹਨਾਂ ਨੂੰ ਪੁੱਛ ਕੇ ਆਉਣੀ ਆ ਵੀ ਭਲਾ ਤੁਸੀਂ ਕਿਹਾ ਸੀ ਵੀ ਉੱਥੇ ਨਾ ਜਾਇਓ, ਚਾਹੇ ਕਿੱਦਾਂ ਵਾ। ਇਹਨਾਂ ਕੋ ਪਤਾ ਲੱਗਣਾ ਸਾਰੀ ਗੱਲ ਦਾ, ਜਾ ਕੇ ਹੀ ਆਉਣੀ ਆ।
ਉਹ ਮੈਂ ਤੇ ਤਿਆਰ ਹੋ ਕੇ ਖਲੋਤਾ ਵਾਂ ਇੱਥੇ। ਓਏ ਆਹੋ, ਤੇ ਆ ਜਾ ਗਾਂਹ ਯਾਰ, 10 ਤੇ ਵੱਜ ਗਏ ਆ ਉਤੋਂ। ਚੱਲ ਆ ਜਾ, ਆ ਜਾ, ਮੈਂ ਵੀ ਮੁੜ ਕੇ ਕੰਮ ਧੰਦਾ ਵੇਖਣਾ ਕੋਈ। ਚੰਗਾ।
ਹਵੇਲੀ ਆਏ ਆ?
ਆਹੋ, ਮੈਂ ਇੱਥੇ ਮੁੰਡੇ ਨੂੰ ਉਡੀਕਣ ਡਿਆ ਸੀ, ਉਹ ਆਂਦਾ ਸੀ ਸ਼ਹਿਰ ਨੂੰ ਜਾਣਾ ਵਾ ਤੇ ਮੈਂ ਤਿਆਰ ਹੋ ਕੇ ਇੱਥੇ ਆ ਗਿਆ। ਕੰਮ ਸੀ ਕੋਈ, ਤੂੰ ਹਵੇਲੀ ਆ ਗਈ?
ਕੰਮ ਕੁੰਮ ਕਾਹਦਾ ਹੋਣਾ ਵਾ? ਤੁਸੀਂ ਆਪ ਤੇ ਆ ਜਾਂਦੇ ਆ ਹਵੇਲੀ, ਚਾਹੇ ਚੱਲ ਜਾਂਦੇ ਬਾਹਰ ਅੰਦਰ। ਅਸੀਂ ਜਿਹੜੀਆਂ ਘਰ 'ਚ ਰਹਿੰਦੀਆਂ ਵਾਂ, ਅਸੀਂ ਦੱਸੋ ਹੁਣ ਕਿੱਧਰ ਨੂੰ ਚੱਲ ਜਾਈਏ? ਮੈਨੂੰ ਤਾਂ ਸਮਝ ਨਹੀਂ ਲੱਗਣ ਡਈ। ਘਰ ਸਾਡੇ ਪਤਾ ਨਹੀਂ ਕੀ ਬਣਨ ਡਿਆ ਵਾ।
ਕੀ ਹੋ ਗਿਆ ਵਾ ਹੁਣ ਘਰ?
ਹੋਣਾ ਕੀ ਆ, ਮੰਮੀ ਪਿੱਛੇ ਪਏ ਸੀ ਨਾ ਜੋਤ ਦੇ ਵੀ ਜਾ ਕੇ ਤੇ ਦਵਾਈ ਖਾ ਕੇ ਆਓ, ਤੇ ਉਹ ਕਿਤੇ ਨਾ ਬਹਾਨਾ ਕਿਤੇ ਮਾਰਤਾ ਉਹਨਾਂ ਨੇ ਵੀ ਉਹ ਉੱਥੇ ਟੱਕਰਿਆ ਨਹੀਂ, ਚਾਹੇ ਕਿੱਦਾਂ ਵਾ। ਤੇ ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਉਹਨਾਂ ਨੂੰ ਕਿਹਾ ਸੀ ਵੀ ਉੱਥੋਂ ਮੁੜ ਆਇਓ ਕਿ ਜਾਂ ਕੀ ਗੱਲ ਹੋਈ ਆ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ ਲੱਗਣ ਡਿਆ।
ਓਏ ਆਹੋ ਰੁਪਿੰਦਰ, ਮੈਂ ਹੀ ਕਿਹਾ ਸੀ ਉਹਨੂੰ। ਜਦੋਂ ਕੱਲ ਜਾਣ ਲੱਗੇ ਸੀ ਨਾ ਤੇ ਗੱਡੀ 'ਚ ਬੈਠਾ ਸੀ ਉਹ ਜੋਬਨ, ਤੇ ਮੈਂ ਉਹਨੂੰ ਪੁੱਛਿਆ ਵੀ ਕਿੱਥੇ ਚੱਲੇ ਜੇ, ਤੇ ਉਹਨੇ ਫਿਰ ਗੱਲ ਦੱਸੀ ਵੀ ਮੰਮੀ ਖਹਿੜੇ ਪਈ ਆ ਤੇ ਤੁਸੀਂ ਹੋ ਕੇ ਆਓ ਉੱਥੋਂ। ਤੇ ਮੈਂ ਉਹਨੂੰ ਦੱਸਿਆ ਵੀ ਤੁਸੀਂ ਸ਼ਹਿਰੋਂ ਘੁੰਮ ਫਿਰ ਆਓ, ਠੀਕ ਆ, ਤੇ ਮੰਮੀ ਨੂੰ ਕਹਿ ਦੇ ਵੀ ਅਸੀਂ ਹੋ ਆਏ ਆ। ਮੈਂ ਤਾਂ ਇੰਨੀ ਗੱਲ ਹੀ ਕਹੀ ਉਹਨੂੰ, ਤੇ ਉਹ ਫਿਰ ਨਹੀਂ ਗਏ ਹੋਣੇ ਉੱਥੇ। ਤੇ ਜੋਤ ਨੇ ਫਿਰ ਬਹਾਨਾ ਮਾਰਤਾ ਹੋਊਗਾ ਆਣ ਕੇ, ਉਹਨੇ ਤੇ ਕੁਛ ਨਾ ਕੁਛ ਕਹਿਣਾ ਸੀ ਮੰਮੀ ਨੂੰ। ਤੇ ਮੰਮੀ ਨੇ ਅੱਜ ਪੁੱਛਿਆ ਵਾ ਉਹਨਾਂ ਨੂੰ? ਮੰਮੀ ਨੂੰ ਤਾਂ ਕੱਲ ਦਾ ਚੈਨ ਨਹੀਂ ਸੀ ਆਉਣਾ ਵੀ ਇਹ ਹੋ ਕੇ ਆਏ ਆ।
ਮੰਮੀ ਦੇ ਇਰਾਦੇ ਵਿੱਚ ਇਹ ਸੀ ਵੀ ਜੋਤ ਮੈਨੂੰ ਦੱਸ ਕੇ ਜਾਊਗੀ, ਤੇ ਪਰ ਜੋਤ ਨਹੀਂ ਗਈ ਉਹਨਾਂ ਵੱਲ, ਤੇ ਉਹਨਾਂ ਨੂੰ ਨਾ ਐਵੇਂ ਸ਼ੱਕ ਜਿਹਾ ਪੈ ਗਿਆ ਵਾ, ਤੇ ਉਹ ਤਾਂ ਕਰਕੇ ਹੁਣ ਬਾਰ-ਬਾਰ ਪੁੱਛਣ ਡਏ ਆ ਤੇ ਇੰਨੀ ਗੱਲ ਵੀ ਕਹਿਣ ਡਏ ਆ ਵੀ ਜੇ ਹੁਣ ਜਿੱਦਣ ਜਾਣਾ ਹੋਇਆ ਨਾ ਤੇ ਮੈਂ ਵੀ ਨਾਲ ਜਾਣਾ ਵਾ, ਭਲਾ ਉੱਥੇ ਟੱਕਰਦੇ ਆ ਉਹ ਅੱਗਿਓਂ ਕਿ ਨਹੀਂ ਟੱਕਰਦੇ ਹੈਗੇ।
ਚੱਲ ਕੋਈ ਗੱਲ ਨਹੀਂ, ਹੁਣ ਲੰਘ ਜਾਣਾ ਵਾ ਮਹੀਨਾ, ਇਹਨਾਂ ਕਿਹੜਾ ਉਸੇ ਵੇਲੇ ਚੱਲ ਜਾਣਾ ਵਾ। ਓਨਾ ਚਿਰ ਤੇ ਚੈਨ ਨਾਲ ਬੈਠੀ ਰਹੂਗੀ ਘਰ ਕਿ ਨਹੀਂ?
ਪਰ ਮੇਰੀ ਗੱਲ ਸੁਣੋ, ਇਹ ਵੀ ਤਾਂ ਐਵੇਂ ਜਿੱਦ ਹੀ ਡਏ ਆ ਕਰਨ। ਇੱਕ ਵਾਰ ਚੱਲ ਜਾਣ ਹਾਂ ਉੱਥੇ, ਕੀ ਹੋ ਜਾਊਗਾ?
ਇਹ ਆਪਣੀ ਅੜੀ ਤੇ ਅੜੇ ਆ ਵੀ ਨਹੀਂ, ਆਪਾਂ ਨਹੀਂ ਜਾਣਾ ਹੈਗਾ। ਪਤਾ ਨਹੀਂ ਕਿੱਦਾਂ ਦਾ ਹਿਸਾਬ ਕਿਤਾਬ ਇਹਨਾਂ ਦਾ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਣ ਦੀ। ਹੈਗੇ ਤੇ ਭਾਵੇਂ ਸਾਡੇ ਤੋਂ ਵੱਡੇ ਹੀ ਆ ਨਾ, ਤੇ ਪਰ ਇਹ ਆ ਵੀ ਜਿਹਦੇ ਸੋ ਨਿੱਕਿਆਂ ਤੋਂ ਵੀ ਜ਼ਿਆਦਾ ਡੇ ਆ ਕਰਨ।
ਉਹ ਰੁਪਿੰਦਰ, ਉਹ ਤੇ ਹੁਣ ਉਹਨਾਂ ਦੀ ਮਰਜ਼ੀ ਆ ਨਾ, ਅਸੀਂ ਥੋੜਾ ਕਹਿ ਸਕਦੇ ਉਹਨਾਂ ਨੂੰ।
ਕਹਿ ਤਾਂ ਨਹੀਂ ਸਕਦੇ ਹੈਗੇ, ਪਰ ਇਹ ਆ ਵੀ ਜੇ ਕੋਈ ਸਿਆਣਾ ਬਿਆਣਾ ਬੰਦਾ ਇੰਨਾ ਆਖੇ ਨਾ, ਇੰਨਾ ਜ਼ੋਰ ਲਾਵੇ, ਤੇ ਉਹਦੀ ਗੱਲ ਮੰਨ ਲੈਣੀ ਚਾਹੀਦੀ ਆ। ਮੁੜ ਕੇ ਜੋ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਵਾ, ਉਹ ਤੋਂ ਚੰਗਾ ਇਹੋ ਹੀ ਆ ਕਿ ਪਹਿਲਾਂ ਹੀ ਬੰਦਾ ਅਗਲੇ ਦੀ ਗੱਲ ਸਮਝ ਲੇ। ਹੁਣ ਮੈਂ ਤੇ ਬਾਰ-ਬਾਰ ਕਹਿੰਦੀ ਨਹੀਂ ਆ ਵੀ ਕਹਿਣਾ ਵਾ ਖਰੇ ਇਹਦੇ ਦੋ ਪੁੱਤ ਵਾ ਤੇ ਇਹ ਸਾਨੂੰ ਜਾਣ ਜਾਣ ਕਹਿੰਦੀ ਆ ਵੀ ਮੇਰੀ ਧੀ ਆ, ਤੇ ਧੀ ਤਾਂ ਸਾਨੂੰ ਵੀ ਚੰਗੀ ਲੱਗਦੀ ਆ, ਉਹ ਵੀ ਪੁੱਤਾਂ ਵਾਂਗੂ ਹੀ ਆ।
ਉਹ ਲੱਗਦੀ ਤੇ ਹੈਗੀ ਆ, ਪਰ ਹੁਣ ਮੰਮੀ ਨਹੀਂ ਨਾ ਇਹ ਗੱਲ ਨੂੰ ਸਮਝਦੇ। ਤੇ ਜਿੱਦਣ ਹੁਣ ਮੰਮੀ ਨੇ ਪੰਗਾ ਪਾਇਆ ਨਾ, ਹੁਣ ਪੈਣਾ ਚੰਗਾ ਭਲਾ ਵਾ।
ਚੱਲ ਕੋਈ ਨਹੀਂ ਆ, ਹੁਣ ਜਿਹੜਾ ਟਾਈਮ ਲੰਘਦਾ ਉਹ ਤੇ ਲੰਘਾਉਂਦੇ ਆ।
ਆਹੋ।
ਜੇ ਹੁਣ ਨਾ ਜਾਣਗੇ, ਉਹ ਤਾਂ ਹੁਣ ਇਹਨਾਂ ਦੀ ਮਰਜ਼ੀ ਆ ਨਾ ਫਿਰ।
ਉਹ ਚੱਲ ਜਾ ਤੂੰ, ਮੈਂ ਮੁੰਡੇ ਨਾਲ ਹੋ ਕੇ ਤੇ ਆ ਗਿਆ ਸ਼ਹਿਰੋਂ।
ਕੰਮ ਆ ਕੋਈ?
ਓਏ ਆਹੋ, ਉਹਨੂੰ ਕੰਮ ਆ, ਆ ਗਿਆ, ਬਸ ਘੰਟਾ ਕੀ ਲੱਗਣਾ ਉੱਥੇ।
ਚਲ ਆ ਜਾਇਓ ਫਿਰ ਛੇਤੀ ਹੋ ਗਏ।
ਆਹ ਕੋਈ ਗੱਲ ਨਹੀਂ, ਆ ਜਾਨਾ। ਗੱਲ ਤੇ ਉਦਾਂ ਰੁਪਿੰਦਰ ਦੀ ਵੀ ਠੀਕ ਆ ਵੀ ਚੱਲ ਜੇ ਇੰਨੀ ਮੰਮੀ ਡਈ ਆ ਕਹਿਣ ਤਾਂ ਤੁਸੀਂ ਇੱਕ ਵਾਰੀ ਹੋਵੋ ਜਾ ਕੇ, ਉਹ ਵੀ ਤਾਂ ਤੁਹਾਡਾ ਹੀ ਫਾਇਦਾ ਸੋਚਣ ਡਈ। ਪਰ ਹੁਣ ਜੋਬਨ ਨੂੰ ਕੌਣ ਸਮਝਾਏ? ਫੇਰ ਉਹਨੇ ਕਹਿਣਾ ਵਾ ਵੀ ਤੁਸੀਂ ਮੰਮੀ ਵੱਲ ਦੀ ਗੱਲ ਕਰਦੇ ਜੀ। ਚੱਲ ਹੁਣ ਲੰਘ ਜਾਣੇ ਆ 10-15 ਦਿਨ, ਫੇਰ ਜਦੋਂ ਕਿਤੇ ਗੱਲ ਛਿੜੂਗੀ ਨਾ, ਫਿਰ ਜੋਬਨ ਨੂੰ ਕਹਿ ਦਾਂਗੇ ਵੀ ਚੱਲ ਜਾਓ ਇਹਦੇ ਨਾਲ, ਕੱਲ ਨੂੰ ਇਹਨੂੰ ਕੁਛ ਹੋ ਗਿਆ ਤੇ ਮੁੜ ਕੇ ਇਹਨੂੰ ਕਿੱਥੋਂ ਲੱਭਣਾ ਵਾ ਅਸੀਂ। ਆ ਗਿਆ, ਆ ਗਿਆ।